ਅੱਜ ਆਪਾਂ ਬਣਾਉਣ ਲੱਗੇ ਹਾਂ ਪਾਲਕ ਪਨੀਰ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਧੋਉਂਗੇ। ਕਈ ਵਾਰ ਇਹਨਾਂ ਦੇ ਵਿੱਚ ਕੋਈ ਪੱਤਾ ਇਦਾਂ ਦਾ ਹੁੰਦਾ, ਖਰਾਬ ਹੋਇਆ ਹੁੰਦਾ, ਤੇ ਜਾਂ ਕੋਈ ਇਦਾਂ ਦੀ ਕੋਈ ਕੁਛ ਵੀ ਹੋ ਸਕਦਾ। ਇਹਨੂੰ ਚੰਗੀ ਤਰ੍ਹਾਂ ਘਾਹ, ਜਿਹੜਾ ਘਾਹ ਘੂਹ ਜਿਹਾ ਹੁੰਦਾ ਕੁਛ ਵੀ ਨਾ, ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਮੈਂ ਇਦਾਂ ਧੋਨੀ ਆ। ਇਸ ਤੋਂ ਬਾਅਦ ਆਪਾਂ ਛ ਇਹਨੂੰ ਛਾਣਨੀ 'ਚ ਪਾ ਕੇ ਫਿਰ ਇੱਕ ਵਾਰ ਇਹਦੇ ਉੱਤੋਂ ਦੀ ਪਾਣੀ ਕੱਢ ਦਿਆਂਗੇ, ਤਾਂ ਕਿ ਜੇ ਕੋਈ ਚੀਜ਼ ਇਹਦੇ ਵਿੱਚ ਰਹਿ ਵੀ ਗਈ ਹੋਊ ਤਾਂ ਫਿਰ ਛਾਣਨੀ ਦੇ ਥਰੂ ਨਿਕਲ ਜਾਏਗੀ। ਆਪਾਂ ਇਹਨੂੰ ਪਾਲਕ ਇੱਦਾਂ ਧੋ ਲਈ, ਆਪਾਂ ਲਿਆਂਦੀ ਛਾਣਨੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਜੇ ਕੋਈ ਮਿੱਟੀ ਮੁੱਟੀ ਹੋਈ ਤਾਂ ਨਿਕਲ ਗਈ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਕੇ, ਮੈਂ ਪਾਲਕ ਪਨੀਰ ਬਣਾਉਣਾ ਆ, ਮੈਂ ਉਹ ਕੁਛ ਹੋਰ ਨਹੀਂ ਬਣਾਉਣਾ, ਸਿੰਪਲ ਬਣਾਉਣੀ ਹੁੰਦੀ ਆ ਮੈਂ ਚੀਜ਼ਾਂ। ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਵੀ ਦੇਖੀਆਂ ਹੋਣੀਆਂ, ਕੋਈ ਉਹ 'ਚ ਕੋਈ ਖਾਸ ਸਪੈਸ਼ਲ ਚੀਜ਼ ਮੈਂ ਨਹੀਂ ਪਾਉਂਦੀ ਜਿਹੜੀ ਕਿ ਆਪਾਂ ਨੂੰ ਲੱਗੇ ਵੀ ਹਾਂ ਸਪੈਸ਼ਲ ਚੀਜ਼ ਆ ਤੇ ਸਾਡੇ ਕੋਲ ਹੈ ਨਹੀਂ ਗੀ, ਸਾਨੂੰ ਅਸੀਂ ਕਿੱਥੋਂ ਲੈ ਕੇ ਆਵਾਂਗੇ। ਆਪਾਂ ਸਿੰਪਲ ਚੀਜ਼ਾਂ ਹੁੰਦੀਆਂ ਜਿਹੜੀਆਂ ਘਰ ਦੇ ਵਿੱਚ, ਮੈਂ ਉਹਨਾਂ ਨਾਲ ਹੀ ਬਣਾਉਂਦੀ ਆ ਤੇ ਹੈਲਥੀ ਵੇ ਨਾਲ ਹੀ ਬਣਾਉਂਦੀ ਹੁੰਦੀ ਹਾਂ ਜ਼ਿਆਦਾਤਰ। ਤਾਂ ਮੈਨੂੰ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹੈਲਥੀ ਵੇ ਨਾਲ ਚੀਜ਼ ਬਣਾਵਾਂ, ਕੋਈ ਇਹ ਨਾ ਹੋਵੇ ਕਿ ਟੂ ਮੱਚ ਕੋਈ ਚੀਜ਼ਾਂ ਪਾਵਾਂ। ਤੇ ਹੈ ਸਵਾਦ ਤਾਂ ਕਿ ਬਹੁਤ ਲੱਗਦੀਆਂ ਆ, ਪਰ ਸਿਹਤ ਦੇ ਨਾਲ ਨਾਲ ਤੁਹਾਨੂੰ ਕਈ ਵਾਰ ਤੁਹਾਨੂੰ ਹੈਲਥੀ ਚੀਜ਼ਾਂ ਜ਼ਰੂਰ ਖਾਣੀਆਂ ਚਾਹੀਦੀਆਂ ਆ, ਤਾਂ ਕਿ ਸਿਹਤ ਦਾ ਖਿਆਲ ਵੀ ਰੱਖਣਾ ਚਾਹੀਦਾ ਆਪਾਂ ਨੂੰ। ਚਲੋ ਕਿਤੇ ਗਏ ਆ, ਬਾਹਰ ਗਏ ਆ ਜਾਂ ਕੁਛ ਇੱਦਾਂ, ਤਾਂ ਫਿਰ ਆਪਾਂ ਖਾ ਸਕਦੇ ਹਾਂ, ਪਰ ਉਹ ਖਿਆਲ ਰੱਖਣਾ ਚਾਹੀਦਾ ਸਿਹਤ ਦਾ। ਪਾਲਕ ਗਈ ਮੇਰੀ ਧੋਤੀ ਗਈ ਤੇ ਹੁਣ ਆਪਾਂ ਇਹਨੂੰ ਪਤੀਲੇ 'ਚ ਪਾ ਕੇ ਰੱਖਾਂਗੇ ਗੈਸ ਤੇ। ਮੇਰਾ ਆ ਗਿਆ ਪਤੀਲਾ ਤੇ ਮੇਰੇ ਕੋਲ ਪਾਲਕ ਹੈਗੀ ਆ ਦੋ ਸੌ ਪੰਜਾਹ ਗ੍ਰਾਮ। ਮੈਂ ਆਈ ਮੈਂ ਨਹੀਂ ਕਦੇ ਕੱਟੀ ਪਾਲਕ, ਜਿਹੜੀ ਛੋਟੀ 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 ਤਾਂ ਹੁੰਦੀ ਹੈ ਨਾ, ਮੈਂ ਕਦੇ ਕੱਟਦੀ ਨਹੀਂ। ਜੇ ਮੈਂ ਸਾਗ ਵਗੈਰਾ ਪਾਉਣਾ ਫਿਰ ਕੱਟਦੇ ਹਾਂ ਆਪਾਂ, ਜੇ ਪਾਲਕ ਪਨੀਰ ਬਣਾ ਫਿਰ ਨਹੀਂ ਮੈਂ ਕੱਟਦੀ ਇਹਨੂੰ। ਇਹ 'ਚ ਪਾਤੀ ਤੇ ਹੁਣ ਇਹਦੇ ਵਿੱਚ ਮੈਂ ਪਾਉਂਗੀ ਦੋ ਗਲਾਸ ਪਾਣੀ ਦੇ। ਨੋਰਮਲ ਗਲਾਸ ਹੈਗੇ ਆ, ਸਟਾਈਲ ਜਾਂ ਡਿਫਰੈਂਟ ਡਿਫਰੈਂਟ ਹੁੰਦੇ, ਪਰ ਨੋਰਮਲ ਗਲਾਸ ਜਿਹੜੇ ਆਪਣੇ ਹੁੰਦੇ ਆ। ਦੋ ਗਲਾਸ ਮੈਂ ਇਹਦੇ ਵਿੱਚ ਪਾ ਦੇ ਪਾਣੀ ਦੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਲਟ। ਹੁਣ ਆਪਾਂ ਇਹਦੇ ਵਿੱਚ ਜਸਟ ਪਾਉਣਾ ਅੱਧਾ ਸਪੂਨ ਪਾਉਣਾ ਹੈਗਾ ਸਾਲਟ ਦਾ, ਕਿਉਂ ਪਾਲਕ ਜਦੋਂ ਰਿੱਝ ਕੇ ਆਪਣੀ ਬਿਲਕੁਲ ਥੋੜ੍ਹੀ ਜਿਹੀ ਬਣ ਜਾਂਦੀ, ਇਸ ਕਰਕੇ ਆਪਾਂ ਇਹਦੇ ਵਿੱਚ ਬਾਹਲਾ ਸਾਲਟ ਨਹੀਂ ਪਾਉਣਾ, ਬਸ ਅੱਧਾ ਸਪੂਨ ਪਾਉਣਾ। ਤੇ ਹੁਣ ਇਹਨੂੰ ਮੈਂ ਰੱਖ ਦੇਣਾ ਰਿੱਝਣੀ, ਇਹ ਰਿੱਝੂਗੀ ਦਸ ਮਿੰਟ ਇਹ ਰਿੱਝੇਗੀ ਤੇ ਆਪਾਂ ਲਾਵਾਂਗੇ ਤੜਕਾ ਦੂਜੀ ਸਾਈਡ ਤੇ। ਮੈਂ ਥੋੜ੍ਹੇ ਜਿਹੇ ਲਈ ਇਹਦੇ ਢੱਕਣ ਲਾਉਣਾ ਆ, ਤਾਂ ਉਹ ਤੋਂ ਬਾਅਦ ਇਹਦੇ ਢੱਕਣ ਦੀ ਵੈਲਡ ਕਰਨੀ ਪੈਣੀ, ਨਹੀਂ ਤਾਂ ਇਹਨੇ ਸਾਰੀ ਨੇ ਬਾਹਰ ਡੁੱਲ ਜਾਣਾ। ਇਹ ਮੈਂ ਬਣਾਉਣ ਲੱਗੀ ਹਾਂ ਪਾਲਕ ਪਨੀਰ, ਜਿਹੜਾ ਆਪਾਂ ਧਰਿਆ ਹੈਗਾ, ਪਾਲਕ ਧਰੀ ਆ, ਉਹਦਾ ਤੜਕਾ। ਇਹਦੇ ਵਿੱਚ ਮੈਂ ਪਾਉਂਗੀ ਵਨ ਅਨੀਅਨ ਜਸਟ ਮੀਡੀਅਮ ਸਾਈਜ਼ ਦਾ। ਇਹ ਹੈਗਾ ਅਦਰਕ, ਜਿੰਜਰ, ਚਿਲੀ, ਹਰੀਆਂ ਮਿਰਚਾਂ, ਗਾਰਲਿਕ, ਲਸਣ ਜਿਹੜਾ ਆਪਾਂ, ਤੇ ਆ ਹੈਗਾ ਧਨੀਆ ਕਰੀਆਂਡਰ। ਇਹ ਚੀਜ਼ਾਂ ਹੈਗੀਆਂ। ਪਹਿਲਾਂ ਮੈਂ ਇਹਨਾਂ ਦੇ ਪਿਆਜ਼ ਪਾ ਕੇ ਗ੍ਰਾਈਂਡਰ 'ਚ ਪਾਉਂਗੀ, ਗ੍ਰਾਈਂਡ ਕਰੂੰਗੀ ਇਹਨੂੰ।
ਆਪਾਂ ਇੱਦਾਂ ਕਦੇ ਇਹਨਾਂ ਨੂੰ ਪਿਆਜ਼ ਨੂੰ ਕੀਤਾ, ਬਾਹਲੇ ਗ੍ਰਾਈਂਡ ਨਹੀਂ ਕੀਤੇ, ਥੋੜ੍ਹੇ ਥੋੜ੍ਹੇ ਛੋਟੇ ਗਰੀ ਛੋਟੇ ਛੋਟੇ ਕੀਤੇ ਆ ਬਸ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ, ਮੈਂ ਪਾਇਆ ਇੱਕ ਵੱਡਾ ਚਮਚਾ ਘਿਓ ਦਾ, ਕੜਛੀ ਦਾ ਵੱਡਾ ਚਮਚਾ ਭਰ ਕੇ ਭਰ ਕੇ ਪਾਇਆ ਵੱਡਾ ਚਮਚਾ। ਤੇ ਹੁਣ ਇਹਦੇ ਵਿੱਚ ਮੈਂ ਪਾਉਂਗੀ ਜੀਰਾ। ਜੀਰੇ ਦਾ ਪਾਵਾਂਗੇ ਆਪਾਂ ਇੱਕ ਟੀਸਪੂਨ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗੈਸ ਵੀ ਔਨ ਕਰਨਾ, ਗੈਸ ਤਾਂ ਭੁੱਲ ਗਈ। ਤੇ ਆਪਾਂ ਛੋਟੇ ਗੈਸ ਤੇ ਬਣਾ ਰਹੇ ਹਾਂ, ਗੈਸ ਔਨ। ਤੇ ਇਹ ਹੁੰਦਾ ਮੈਲਟ ਓਨਾ ਚਿਕਰ, ਤੇ ਓਨਾ ਚਿਕਰ ਮੈਂ ਇਹਨਾਂ ਨੂੰ ਤੇ ਇਹਦੇ ਵਿੱਚ ਆਪਾਂ ਪਾ ਦੇਣੇ ਨਾਲ ਹੀ ਪਿਆਜ਼। ਮਾੜਾ ਜਿਹਾ ਗਰਮ ਹੋ ਗਿਆ ਨਾ, ਫਿਰ ਨਾਲ ਹੀ ਮੈਂ ਪਿਆਜ਼ ਪਾ ਦੂੰ ਇਹਦੇ ਵਿੱਚ। ਆ ਲਓ ਜੀ, ਜੀਰਾ ਹੋ ਗਿਆ ਥੋੜ੍ਹਾ ਜਿਹਾ ਗਰਮ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਪਿਆਜ਼ ਜਿਹੜੇ ਸੀਗੇ। ਆ ਦੇਖ ਲਓ, ਮੈਂ ਬਿਲਕੁਲ ਗ੍ਰਾਈਂਡ ਨਹੀਂ ਕੀਤੇ, ਥੋੜ੍ਹੇ ਛੋਟੇ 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 ਕੀਤੇ ਆ। ਇਹ ਗੈਸ ਹੈਗਾ ਲੋ ਮੀਡੀਅਮ ਤੇ ਕੀਤਾ ਆ। ਇਹ ਲੋ ਮੀਡੀਅਮ ਗੈਸ ਤੇ ਜਦ ਤੱਕ ਇਹ ਬਣਦਾ, ਓਨਾ ਚਿਰ ਆਪਾਂ ਦੂਜੀਆਂ ਚੀਜ਼ਾਂ ਗ੍ਰਾਈਂਡ ਕਰਦੇ ਆ। ਪਾਤੀਆਂ ਦੋ ਮਿਰਚਾਂ, ਗਾਰਲਿਕ ਤੇ ਜਿੰਜਰ। ਥੋੜ੍ਹਾ ਜਿਹਾ ਇਹ ਲੰਬਾ ਪੀਸ ਹੈ ਤੇ ਇਸ ਕਰਕੇ ਮੈਨੂੰ ਥੋੜ੍ਹੇ ਜਿਹੇ ਛੋਟਾ ਕਰਕੇ ਪਾਉਂਗੀ ਇਹਦੇ ਵਿੱਚ, ਕਿ ਮਿਕਸੀ ਦੇ ਵਿੱਚ ਇਹ ਸਟਕ ਹੋ ਜਾਂਦੇ ਆ। ਲਾ ਬਸ ਆਹੀ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਵੀ ਗ੍ਰਾਈਂਡ ਕਰਨ ਲੱਗੇ ਆ। ਆਪਾਂ ਪਿਆਜ਼ ਜਿਹੜੇ ਨੇ ਬਣਾਏ ਹੈਗੇ ਆ, ਭੁੰਨੇ ਹੈਗੇ ਆ ਇਹ ਦੋ ਮਿੰਟ ਬਸ, ਇਹ ਲੋ ਲੋ ਮੀਡੀਅਮ ਗੈਸ ਤੇ ਰੱਖ ਕੇ ਭੁੰਨੇ ਦੋ ਮਿੰਟ ਲਈ। ਤੇ ਆਪਾਂ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਅਦਰਕ, ਲਸਣ ਤੇ ਮਿਰਚਾਂ ਜਿਹੜੀਆਂ ਆਪਾਂ ਗ੍ਰਾਈਂਡ ਕੀਤੀਆਂ। ਇਹਨਾਂ ਨੂੰ ਪਾ ਕੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ, ਜਿੰਨੇ ਚਿਰ ਗੋਲਡਨ ਬਰਾਊਨ ਨਹੀਂ ਹੁੰਦੇ, ਓਨੇ ਚਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ।
ਸਿੰਪਲ ਤਰੀਕੇ ਨਾਲ ਆਪਾਂ ਸਬਜ਼ੀ ਬਣਾਉਂਦੇ ਆ। ਆਪਾਂ ਕੋਈ ਉਹ ਬਹੁਤਾ ਹੋਟਲਾਂ ਵਾਂਗਰ ਜਾਂ ਕੋਈ ਇੱਦਾਂ ਨਹੀਂ ਬਣਾਉਂਦੇ। ਈਜ਼ੀ ਜਿਹੜੀਆਂ ਆਪਣੇ ਘਰ 'ਚ ਚੀਜ਼ਾਂ ਮਿਲ ਜਾਂਦੀਆਂ, ਉਹ ਆਮ ਜਿਹੜੀ ਦਾਲ ਰੋਟੀ ਆਪਣੇ ਘਰਾਂ ਦੇ ਵਿੱਚ ਸਭ ਤੋਂ ਕਹਿੰਦੇ ਹੋਟਲਾਂ ਵਾਲਿਆਂ ਨਾਲੋਂ ਵੱਧ ਸਵਾਦ ਹੁੰਦੀ ਆ। ਤੇ ਪਲੱਸ ਇਹਦੇ ਵਿੱਚ ਜਿਵੇਂ ਕਹਿੰਦੇ ਤੁਹਾਡੇ ਕੋਈ ਉਹ ਨਹੀਂ ਆਉਂਦਾ। ਦੇਖ ਲਓ, ਇੰਨੀ ਸਵਾਦ ਹੁੰਦੀ ਹੈ ਕਿ ਜਿਹੜੀ ਆਪਾਂ ਘਰੇ ਚੀਜ਼ ਬਣਾਉਂਦੇ ਆ, ਤੇ ਨਾਲੇ ਇਹਦੇ 'ਚ ਆਪਾਂ ਨੂੰ ਕੋਈ ਪਤਾ ਹੁੰਦਾ ਆਪਾਂ ਇਹਨਾਂ ਦੇ ਵਿੱਚ ਕਿਹੜੇ ਕਿਹੜੇ ਇੰਗਰੀਡੀਐਂਟ ਪਾਏ ਆ, ਕਿਹੜੀਆਂ ਕਿਹੜੀਆਂ ਆਪਾਂ ਚੀਜ਼ਾਂ ਪਾਈਆਂ। ਤੇ ਇਸ ਕਰਕੇ ਫਿਰ ਆਪਾਂ ਨੂੰ ਇਹ ਕੋਈ ਜਿਹਦਾ ਕੋਈ ਤਕਲੀਫ ਨਹੀਂ ਹੁੰਦੀ। ਕਈ ਵਾਰ ਕਿਸੇ ਦਾ ਢਿੱਡ ਦੁਖਣ ਲੱਗ ਜਾਂਦਾ ਜਾਂ ਕੁਛ ਹੁੰਦਾ ਨਾ, ਜੇ ਇੱਦਾਂ ਆਪਾਂ ਘਰ ਦੀ ਚੀਜ਼ ਆਪ ਬਣਾ ਕੇ ਖਾਂਦੇ ਤਾਂ ਫਿਰ ਸਾਨੂੰ ਪਤਾ ਹੁੰਦਾ ਵੀ ਅਸੀਂ ਇਹਦੇ ਵਿੱਚ ਕੀ ਕੀ ਪਾਇਆ, ਤੇ ਨਾਲੇ ਆਪਾਂ ਸਾਫ਼ ਸੁਥਰੇ ਚੰਗੀ ਤਰ੍ਹਾਂ ਚੀਜ਼ਾਂ ਚੂਜ਼ਾਂ ਧੋ ਕੇ ਸਾਫ਼ ਕਰਕੇ ਫਿਰ ਬਣਾਉਂਦੇ ਹਾਂ। ਤੇ ਹੁਣ ਇਹ ਇਹ ਜਿੰਨੇ ਤੱਕ ਗੋਲਡਨ ਬਰਾਊਨ ਨਹੀਂ ਹੁੰਦਾ, ਆਪਾਂ ਓਨਾ ਚਿਰ ਇਹਨੂੰ ਭੁੰਨਦੇ ਹਾਂ। ਇਹ ਹੈਗੀ ਮੇਰੇ ਕੋਲ ਹਲਦੀ ਤੇ ਦੇਗੀ ਮਿਰਚ ਜਿਹੜੀ ਹੁੰਦੀ ਆ ਉਹ, ਗਰਮ ਮਸਾਲਾ ਤੇ ਹੈਗਾ ਆ ਧਨੀਆ ਪਾਊਡਰ। ਜੀਰਾ ਆਪਾਂ ਆਲਰੇਡੀ ਉਹਦੇ ਵਿੱਚ ਪਹਿਲਾਂ ਪਾਤਾ ਸੀਗਾ। ਤੇ ਇਹ ਹੈਗੀਆਂ ਚਾਰ ਚੀਜ਼ਾਂ ਮੇਰੇ ਕੋਲ। ਤੇ ਇਹਨਾਂ ਦੇ ਮੈਂ ਲਏ ਹੈਗੇ ਆ ਤੇ ਹਲਦੀ ਮੈਂ ਲਈ ਹੈ ਥੋੜ੍ਹੀ ਟੀਸਪੂਨ, ਤੇ ਬਾਕੀ ਸਾਰੇ ਮੈਂ ਲਏ ਅੱਧਾ ਅੱਧਾ ਟੀਸਪੂਨ ਦਾ, ਅੱਧਾ ਅੱਧਾ ਸਪੂਨ। ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਪਾਣੀ। ਇਹ ਪਾਣੀ ਪਾ ਕੇ ਜੇ ਆਪਾਂ ਇਹਨੂੰ ਮਿਕਸ ਕਰਕੇ ਇੱਦਾਂ ਬਣਾਉਂਦੇ ਪਾ ਕੇ ਪਾਉਂਦੇ ਹਾਂ ਉਹਦੇ ਵਿੱਚ, ਤੇ ਫਿਰ ਛੇਤੀ ਸੜਦਾ ਨਹੀਂ। ਜੇ ਆਪਾਂ ਸੁੱਕਾ ਪਾ ਦਿੰਦੇ ਹਾਂ ਤੇ ਉਹ ਫਿਰ ਜਦੇ ਹੀ ਸੜ ਜਾਂਦਾ ਉਹਦੇ ਵਿੱਚ। ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਰੈਡੀ ਕਰਕੇ ਰੱਖ ਲੈਣਾ। ਤੇ ਜੇ ਕਈ ਇਹਦੇ ਵਿੱਚ ਤੁਸੀਂ ਦਹੀਂ ਪਾ ਕੇ ਵੀ ਘੋਲ ਸਕਦੇ ਆ, ਪਰ ਮੈਂ ਕਦੇ ਦਹੀਂ ਪਾ ਕੇ ਨਹੀਂ ਘੋਲਿਆ, ਮੈਂ ਪਾਣੀ ਪਾ ਕੇ ਹੀ ਘੋਲਦੀ ਹਾਂ। ਇਹ ਘੋਲ ਕੇ ਰੈਡੀ ਹੋ ਗਿਆ, ਜਦ ਤੱਕ ਆਪਣਾ ਉੱਧਰ ਤੜਕਾ ਰੈਡੀ ਹੁੰਦਾ। ਆ ਲਓ ਜੀ, ਆਪਣਾ ਤੜਕਾ ਹੋ ਗਿਆ ਹੁਣ ਗੋਲਡਨ ਬਰਾਊਨ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਜਿਹੜਾ ਆਪਾਂ ਮਿਕਸ ਕਰਕੇ ਰੱਖਿਆ ਸੀ ਮਸਾਲਾ। ਥੋੜ੍ਹਾ ਪਾਣੀ ਪਾਉਂਗੀ ਉਹਦੇ ਵਿੱਚ, ਜਿਹੜੀ ਆਹ 'ਚ ਹੈਗਾ ਆ ਸਾਰਾ। ਹੁਣ ਇਹ ਤੇ ਗੈਸ ਓਨਾ ਚਿਰ ਆਪਾਂ ਹੌਲੀ ਕਰਾਂਗੇ, ਸਲੋ ਤੇ ਕਰ ਦਾਂਗੇ ਬਿਲਕੁਲ। ਛੋਟਾ ਗੈਸ ਵੀ ਮੇਰੇ ਕੋਲ ਬਿਲਕੁਲ ਛੋਟੇ ਗੈਸ ਤੇ ਰੱਖਿਆ ਹੋਇਆ। ਇਹਨੂੰ ਆਪਾਂ ਕਰਾਂਗੇ ਥੋੜ੍ਹਾ ਜਿਹਾ ਚਿਰ ਹੌਲੀ। ਇਹ ਕਿ ਬਣ ਰਿਹਾ। ਤੇ ਇੱਧਰ ਮੇਰੇ ਕੋਲ ਹੈਗਾ, ਇਹ ਹੈਗਾ ਪਨੀਰ, ਤੇ ਮੈਂ ਲਿੱਤਾ ਹੈਗਾ ਟੂ ਟਵੰਟੀ ਫਾਈਵ ਗ੍ਰਾਮ। ਮੇਰੇ ਕੋਲ ਵੱਡਾ ਪੈਕ ਸੀਗਾ, ਇਸ ਕਰਕੇ ਉਹ ਕਿਲੋ ਵਾਲਾ ਆ, ਤੇ ਉਹ 'ਚੋਂ ਮੈਂ ਲਿੱਤਾ ਚੌਥਾ ਹਿੱਸਾ। ਇਹ ਹੋ ਗਿਆ ਟਵੰਟੀ ਫਾਈਵ ਗ੍ਰਾਮ। ਕੋ ਆਪਾਂ ਪਾਲਕ ਆਪਣੇ ਕੋਲ ਥੋੜ੍ਹੀ ਜਿਹੀ ਹੈ, ਤੇ ਇਸ ਕਰਕੇ ਆਪਾਂ ਇੰਨਾ ਕੁ ਬਣਾਉਣਾ।
ਮੈਂ ਪਲੇਟ 'ਚ ਰੱਖ ਕੇ ਕੱਟ ਲਿਆ, ਵੈਸੇ ਤਾਂ ਚੌਪਿੰਗ ਬੋਰਡ 'ਤੇ ਕੱਟਦੇ ਹੁੰਦੇ ਆ। ਆਹ ਲਓ ਜੀ, ਇਹ ਮੈਂ ਪਨੀਰ ਦੇ ਕਰ ਲਏ ਇੱਦਾਂ ਦੇ ਟੁਕੜੇ, ਕਿਉਂਕਿ ਪਾਲਕ ਪਨੀਰ ਪਨੀਰ ਬਣਾਉਣਾ ਕਰਕੇ ਫਿਰ ਪਾਲਕ ਦੇ ਵਿੱਚ ਥੋੜ੍ਹੇ ਵੱਡੇ ਵੱਡੇ ਟੁਕੜੇ ਥੋੜ੍ਹੇ ਸੋਹਣੇ ਲੱਗਦੇ ਆ। ਤੇ ਮੈਂ ਆਹ ਬਣਾ ਲਏ ਪਾਲਕ ਦੇ। ਹੁਣ ਆਪਾਂ ਚੱਲਦੇ ਹਾਂ ਅੱਗੇ। ਆਹ ਲਓ ਜੀ, ਦੇਖ ਲਓ, ਮੇਰਾ ਤੜਕਾ ਬਣ ਗਿਆ ਰੈਡੀ। ਤੇ ਹੁਣ ਆਪਾਂ ਇਹਦੇ ਵਿੱਚ ਪਨੀਰ ਪਾਵਾਂਗੇ, ਠੀਕ ਹੈ। ਪਨੀਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਦੇਖੋ, ਜੀ ਕਰਦਾ ਨਾ ਇੱਦਾਂ ਹੀ ਚੱਕ ਕੇ ਖਾਣ ਨੂੰ। ਸਿੰਪਲ ਆ, ਕੋਈ ਐਕਸਟਰਾ ਚੀਜ਼ ਮੈਂ ਤੁਹਾਡੇ ਸਾਹਮਣੇ ਕੋਈ ਐਕਸਟਰਾ ਚੀਜ਼ ਨਹੀਂ ਆਪਾਂ ਇਹਦੇ ਵਿੱਚ ਪਾਈ। ਤੇ ਘਰ ਦਾ ਖਾਣਾ ਜਿਹੜਾ ਉਹ ਘਰ ਦਾ ਹੀ ਹੁੰਦਾ, ਜਿੰਨਾ ਮਰਜ਼ੀ ਆਪਾਂ ਜਾ ਕੇ ਹੋਟਲਾਂ 'ਚ ਜਿੱਥੋਂ ਮਰਜ਼ੀ ਖਾਈਏ, ਸੌਰੀ, ਪਰ ਜਿਹੜੀ ਘਰੇ ਚੀਜ਼ ਬਣਦੀ ਆ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਬਸ ਇਹਨੂੰ ਆਪਾਂ ਇੱਕ ਮਿੰਟ ਲਈ ਬਸ ਸੇਕ ਲਵਾਉਣਾ, ਇਹਨੂੰ ਬਾਹਲਾ ਸੇਕ ਨਹੀਂ ਲਵਾਉਣਾ ਆਪਾਂ। ਫਿਰ ਮੈਂ ਤੁਹਾਨੂੰ ਦਿਖਾਉਣੀ ਮੇਰੀ ਪਾਲਕ ਰਿੱਝੀ ਪਈ। ਮੈਂ ਗੈਸ ਉਹਦਾ ਪਾਲਕ ਦਾ ਬੰਦ ਕੀਤਾ ਹੋਇਆ ਤੇ ਦਸ ਮਿੰਟ ਰਹਿਣ ਤੋਂ ਬਾਅਦ ਮੈਂ ਬੰਦ ਕਰਤਾ ਸੀ। ਤੇ ਉਹ ਥੋੜ੍ਹਾ ਜਿਹਾ ਧਨੀਆ ਸੀਗਾ, ਮੈਂ ਧਨੀਆ ਜਿਹੜਾ ਇੱਥੇ ਰਖਾਇਆ ਸੀ ਤੁਹਾਨੂੰ, ਉਹ ਮੈਂ ਧਨੀਆ ਉਹਦੇ ਵਿੱਚ ਪਾਤਾ ਪਾਲਕ ਦੇ। ਤੇ ਆਹ ਦੇਖ ਲਓ ਕਿੰਨਾ ਸੋਹਣਾ, ਦੇਖੋ ਕਿੰਨਾ ਸੋਹਣਾ ਬਣ ਗਿਆ ਪਨੀਰ, ਦੇਖਣ ਨੂੰ ਕਿੰਨਾ ਨਾ ਸਿੰਪਲ ਚੀਜ਼ ਆ। ਤੁਹਾਡੇ ਸਾਹਮਣੇ ਤੜਕਾ ਲਾਇਆ, ਆਪਾਂ ਹੋਰ ਕੁਛ ਨਹੀਂ ਕੀਤਾ। ਤੇ ਮਸਾਲੇ ਟਰਾਈ ਕਰਿਆ ਕਰੋ, ਮਸਾਲਿਆਂ ਨੂੰ ਜਿਹੜੇ ਵੀ ਤੁਸੀਂ ਮਸਾਲੇ ਪਾਉਂਦੇ ਹੋ ਉਹਨਾਂ ਨੂੰ ਪਾਣੀ 'ਚ ਘੋਲ ਕੇ ਪਾਇਆ ਕਰੋ। ਆਹ ਲਓ ਜੀ, ਆਹ ਮੈਂ ਹੁਣ ਰੱਖ ਦੇਣੇ ਸਾਈਡ 'ਤੇ। ਤੇ ਆਪਾਂ ਹੁਣ ਪਾਲਕ ਦਾ ਦੇਖਦੇ ਹਾਂ, ਪਾਲਕ ਨੂੰ ਤੁਹਾਨੂੰ ਦਿਖਾਉਂਦੀ ਮੈਂ ਕੀ ਕਰਨ ਲੱਗੀ ਹਾਂ। ਆਹ ਮੇਰੀ ਪਾਲਕ ਆ, ਦੇਖ ਲਓ, ਪਰ ਹੁਣ ਮੈਂ ਤੁਹਾਨੂੰ ਦਿਖਾਉਂਦੀ ਇਹਦਾ। ਇਹ ਆਪਾਂ ਹੁਣ ਇਹਨੂੰ ਨਾ ਪਾਲਕ ਨੂੰ ਇਹਦੇ ਨਾਲ ਗ੍ਰਾਈਂਡ ਕਰ ਲਾਂਗੇ। ਥੋੜ੍ਹੀ ਹੈ ਨਾ ਪਾਲਕ ਮੇਰੇ ਕੋਲ। ਆ ਲਓ ਜੀ, ਇਹ ਮੇਰੀ ਹੋ ਗਈ ਪਾਲਕ ਗ੍ਰਾਈਂਡ ਕਰ ਲਈ ਹੈ। ਦੇਖੋ ਕਿੰਨਾ ਸੋਹਣਾ ਕਲਰ ਆਇਆ ਇਹਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਜਿਹੜਾ ਤੜਕਾ ਲਾਇਆ। ਆ ਲਓ ਜੀ, ਆਪਾਂ ਆ ਪਨੀਰ। ਮੈਂ ਇਹਨੂੰ ਚੰਗੀ ਤਰ੍ਹਾਂ ਫਰਾਈ ਪੈਨ ਸਾਫ਼ ਕਰੂੰਗੀ, ਕਿਉਂਕਿ ਕਈ ਪਾਣੀ ਪਾ ਕੇ ਵੀ ਕਰ ਲੈਂਦੇ ਆ, ਪਰ ਮੈਂ ਤਾਂ ਜਿਹੜੀ ਆਹ ਆਪਾਂ ਚੀਜ਼ ਬਣਾਉਂਦੇ ਹੁੰਦੇ ਆ, ਕਿਉਂਕਿ ਇਹ ਵੀ ਥੋੜ੍ਹੀ ਪਤਲੀ ਹੁੰਦੀ ਆ, ਇਹਨੂੰ ਹੀ ਵਿੱਚ ਪਾ ਕੇ ਇੱਦਾਂ ਦਾ ਕਰਕੇ ਆਪਾਂ ਇਹਨੂੰ ਸਾਫ਼ ਕਰ ਲੈਣਾ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ ਫਰਾਈ ਪੈਨ ਦੇ, ਕਿਉਂਕਿ ਇਹਦੇ ਵਿੱਚ ਤੜਕਾ ਲੱਗਾ ਹੁੰਦਾ, ਘਿਓ ਹੁੰਦਾ, ਸਾਰਾ ਕੁਛ। ਇਸ ਕਰਕੇ ਜੇ ਹੈਗੇ ਥੋੜ੍ਹਾ ਪਾਣੀ ਪੂਣੀ ਪਾਉਣਾ ਤਾਂ ਫਿਰ ਇਹਦੇ 'ਚ ਪਾਣੀ ਪਾ ਕੇ ਵੀ ਆਪਾਂ ਗਰਮ ਕਰਕੇ ਪਾ ਲਈਦਾ। ਦੇਖੋ, ਹੈਲਥੀ, ਕਿਉਂਕਿ ਇਹਦੇ 'ਚ ਆਇਰਨ ਬਹੁਤ ਹੁੰਦੀ ਹੈ ਪਾਲਕ ਦੇ ਵਿੱਚ, ਤੇ ਆਪਾਂ ਪਾਲਕ ਵੀ ਖਾਧੀ ਜਾਣੀ ਆਪਣੇ ਇਸ ਚੀਜ਼ ਦੇ ਬਹਾਨੇ ਨਾਲ, ਹੈ ਨਾ। ਤੇ ਪਨੀਰ ਵੀ ਹੈਲਥੀ ਆ। ਦੇਖੋ ਕਿੰਨੀ ਚੀਜ਼ ਹੈਲਥੀ ਹੈ ਤੇ ਨਾਲ ਆਪਣਾ ਉਹੀ ਸਵਾਦ ਜਿਹੜਾ ਹੁੰਦਾ। ਇਹਦੇ ਨਾਲ ਤੁਸੀਂ ਪਰੌਂਠੇ ਨਾਲ ਵੀ ਖਾ ਸਕਦੇ, ਤੁਹਾਡੀ ਆਪਣੀ ਮਰਜ਼ੀ ਆ, ਤੁਸੀਂ ਰੋਟੀ ਨਾਲ ਵੀ ਖਾ ਸਕਦੇ ਹੋ, ਤੇ ਜੇ ਤੁਸੀਂ ਚੌਲਾਂ ਨਾਲ ਖਾਣਾ, ਚੌਲਾਂ ਨਾਲ ਵੀ ਖਾ ਸਕਦੇ ਹੋ। ਇਹ ਹਜੇ ਦੇਖੋ ਹੁਣ ਦਾ, ਪਰ ਇਹਦਾ ਹਜੇ ਗੈਸ ਹੁਣ ਲਾਉਂਦੀ ਹਾਂ, ਗੈਸ ਰੱਖ ਕੇ ਹੁਣ ਥੋੜ੍ਹਾ ਜਿਹਾ, ਹੁਣ ਦੋ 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 ਜਾਂ ਤਿੰਨ ਮਿੰਟ ਬਸ ਮੈਂ ਇਹਨੂੰ ਰਿੰਨੂਗੀ, ਵੱਧ ਨਹੀਂ ਰਿੰਨਦੀ, ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਇਹ ਕਿੱਦਾਂ ਦਾ ਬਣ ਗਿਆ। ਲਓ ਜੀ, ਆਪਣਾ ਪਾਲਕ ਪਨੀਰ ਹੋ ਗਿਆ ਬਣ ਕੇ ਤਿਆਰ। ਸਟੀਮ ਬਹੁਤ ਆ। ਪਾਲਕ ਪਨੀਰ ਬਣ ਕੇ ਹੋ ਗਿਆ ਆਪਣਾ ਤਿਆਰ। ਹੁਣ ਆਪਾਂ ਇਹਨੂੰ ਕੱਢਾਂਗੇ ਡੋਂਗੇ ਦੇ ਵਿੱਚ। ਪਾਲਕ ਪਨੀਰ ਬਣ ਕੇ ਹੋ ਗਿਆ ਤਿਆਰ ਆਪਣਾ। ਹੁਣ ਚਾਹੇ ਇਹਨੂੰ ਤੁਸੀਂ ਪਰੌਂਠਿਆਂ ਨਾਲ ਖਾਓ, ਚਾਹੇ ਤੁਸੀਂ ਇਹਨੂੰ ਚੌਲਾਂ ਨਾਲ ਖਾਓ, ਚਾਹੇ ਤੁਸੀਂ ਇਹਨੂੰ ਰੋਟੀ ਨਾਲ ਖਾਓ, ਹੈਲਥੀ, ਕਿਉਂਕਿ ਪਾਲਕ ਵੀ ਪ੍ਰੋਟੀਨ ਨਾਲ ਭਰੀ ਹੈ ਤੇ ਪਨੀਰ ਵੀ। ਤੇ ਤੁਹਾਡੇ ਸਾਹਮਣੇ ਦੇਖੋ ਕਿੰਨਾ ਸੋਹਣਾ ਬਣਾਇਆ, ਸਿੰਪਲ ਤਰੀਕੇ ਨਾਲ ਆਪਾਂ ਬਣਾਇਆ ਆ। ਤੇ ਜੇ ਤੁਸੀਂ ਹੋਰ ਵੀ ਇਹੋ ਜਿਹੀਆਂ ਰੈਸਪੀਆਂ ਦੇਖਣਾ ਚਾਹੁੰਦੇ ਸਿੰਪਲ ਐਂਡ ਹੈਲਥੀ ਦੀ ਦੇ ਨਾਲ, ਤੇ ਪਲੀਜ਼ ਪਲੀਜ਼ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਤੇ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਆਪਣਾ ਪਨੀਰ ਹੋ ਗਿਆ ਬਣ ਕੇ ਹੋ ਗਿਆ ਤਿਆਰ। ਇਹਦੇ ਵਿੱਚ ਆਪਾਂ ਪਾਲਕ ਵੀ ਹੈਲਥੀ ਆ ਤੇ ਪਨੀਰ ਵੀ ਹੈਲਥੀ ਆ। ਜੇ ਘਰ ਦੀਆਂ ਬਣਾਈਆਂ ਆਪਾਂ ਨੂੰ ਸਭ ਤੋਂ ਬੈਸਟ ਚੀਜ਼ਾਂ ਹੈਗੀਆਂ, ਆਪਾਂ ਨੂੰ ਘਰੇ ਮਿਲਦੀਆਂ, ਤੇ ਫਿਰ ਆਪਾਂ ਬਾਹਰ ਕੀ ਲੈਣ ਜਾਣਾ? ਇਸ ਕਰਕੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਤੇ ਇਹੋ ਜਿਹੀਆਂ ਚੀਜ਼ਾਂ ਤੁਸੀਂ ਹੈਲਥੀ ਬਣਾ ਕੇ ਖਾਣਾ ਚਾਹੁੰਦੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੇ ਤੁਸੀਂ ਜ਼ਰੂਰ ਇਹੋ ਜਿਹੀਆਂ ਹੈਲਥੀ ਚੀਜ਼ਾਂ ਬਣਾ ਕੇ ਘਰੇ ਬਣਾ ਕੇ ਖਾ ਕੇ ਦੇਖਿਆ ਕਰੋ। ਸਿੰਪਲ ਜਿਹੜੀਆਂ ਆਪਣੇ ਘਰਾਂ 'ਚ ਚੀਜ਼ਾਂ ਹੁੰਦੀਆਂ, ਆਪਾਂ ਉਹੀ ਬਣਾਉਂਦੇ ਹਾਂ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਪਲੀਜ਼ ਪਲੀਜ਼, ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।